ਭਗਤ ਜੀ, ਅਮਰਿੰਦਰ ਜੀ, ਅੱਜ ਅ, ਅਮਰ- ਘੁੰਮਣ ਦੀ ਜਿਹਦੀ ਮੌਤ ਹੋ ਜਾਂਦੀ, ਪਤਾ ਹੀ ਨਹੀਂ ਲੱਗਦਾ ਅਚਾਨਕ ਕਿਹੜੀ ਹੈ।
ਦੇਖੋ, ਜਿਵੇਂ ਮੈਂ ਪਹਿਲੇ ਕਿਹਾ ਹੈਗਾ ਕਿ ਸਾਡੇ ਵਾਸਤੇ ਅੱਜ ਕੇਵਲ ਪੰਜਾਬ ਵਾਸਤੇ ਨਹੀਂ, ਸਾਰੇ ਦੇਸ਼ ਵਾਸਤੇ ਅੱਜ ਬਹੁਤ ਦੁਖਦਾਈ ਸਮਾਂ ਹੈ, ਕਿਉਂਕਿ ਇੱਕ ਬਹੁਤ ਹੀ ਨੌਜਵਾਨ ਸਾਥੀ ਜਿਨਨੇ ਸਾਡੇ ਦੇਸ਼ ਦਾ, ਸਾਰੇ ਦੇਸ਼ ਵਿੱਚ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਦੇਸ਼ ਦਾ ਔਰ ਪੰਜਾਬ ਦਾ ਨਾਮ ਰੋਸ਼ਨ ਕੀਤਾ ਔਰ ਅਈਓ ਨੇ ਹੋਰ ਬਹੁਤ ਜ਼ਿਆਦਾ ਪੰਜਾਬ ਲਈ, ਦੇਸ਼ ਲਈ ਕਰਨਾ ਸੀ ਔਰ ਆਪਣੇ ਪਰਿਵਾਰ ਲਈ ਵੀ, ਔਰ ਉਹਦਾ ਜਾਣਾ, ਉਹਦਾ ਵਿਛੋੜਾ ਸਾਡੇ ਲਈ ਬਹੁਤ ਦੁਖਦਾਈ ਹੈ। ਸੋ ਮੈਂ ਇਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਅੱਜ ਦੇਖੋ ਕਿ ਰਾਜਵੀਰ ਦਾ ਸੰਸਕਾਰ ਕੀਤਾ ਜਵੰਦਾ ਜੀ ਦਾ, ਔਰ ਇਹਨੇ ਖੁਦ ਪੋਸਟ ਪਾਈ ਉਹਦੀ ਸਵੇਰੇ ਅੱਜ ਦੁੱਖ ਦੀ, ਔਰ ਇਹ ਕੀ ਪਤਾ ਸੀ ਕਿ ਅੱਜ ਉਹਨੇ ਆਪ ਹੀ ਵੀ ਨਹੀਂ ਰਹਿਣਾ ਹੈਗਾ।
अच्छा, अगर भगत जी बात की जाए, अ, एक वीडियो भी सामने आई है फोर्टिस हॉस्पिटल की, जिसमें बहसबाजी करते दिखाई दे रहे हैं परिजन और उनके दोस्त। वो अ, आरोप लगा रहे हैं कि गलत इंजेक्शन करने लगने के कारण उसके बाद उनको अटैक आया।
ਛੋਟਾ ਜਿਹਾ ਆਪਰੇਸ਼ਨ ਥਾ।
ਦੇਖੋ ਜੀ, ਇਹ ਜਿਹੜੀ ਹੁਣ ਗੱਲ ਹੈਗੀ, ਦੇਖੋ ਮੈਂ ਤੇ ਇੱਥੇ ਹੈਗਾ ਵਾਂ, ਹੁਣ ਤੇ ਜਿਹੜਾ ਹਸਪਤਾਲ ਦਾ, it is matter of verification, clarification ਹੈਗਾ। ਇਹਦੇ ਬਾਰੇ ਜੋ ਵੀ ਕੋਈ ਪਤਾ ਲੱਗੇਗਾ, ਪੇਰੈਂਟਸ ਉਹਦੇ ਆਉਣਗੇ, ਰਿਸ਼ਤੇਦਾਰ ਆਉਣਗੇ, ਪਤਾ ਲੱਗੇ ਕੀ ਕੀ ਕਾਰਨ ਬਣਿਆ। ਬਿਲਕੁਲ ਤੁਸੀਂ ਸਹੀ ਕਰ, ਸਾਨੂੰ ਪਤਾ ਨਹੀਂ ਲੱਗਦਾ ਕਿ ਹੋਇਆ ਕੀ। ਐਦਾਂ ਅਚਾਨਕ ਸਵੇਰੇ ਚੰਗਾ ਭਲਾ ਘਰੋਂ ਗਿਆ ਹੈਗਾ, ਆਪਣਾ ਮਾੜੀ ਜਿਹੀ ਇੰਜਰੀ ਦਾ ਇਲਾਜ ਕਰਾਉਣ ਵਾਸਤੇ ਗਿਆ ਹੈਗਾ ਔਰ ਉੱਥੇ ਐਦਾਂ ਦੀ ਵੱਡੀ ਘਟਨਾ ਵਾਪਰ ਜਾਣੀ ਸਾਡੀ ਸਮਝ ਤੋਂ ਬਾਹਰ ਹੈਗਾ।
ਛੋਟਾ ਜਿਹਾ ਆਪਰੇਸ਼ਨ ਸੀ ਸ਼ੋਲਡਰ ਦਾ।
ਪਰ let's see, ਦੇਖੋ ਪੇਰੈਂਟਸ ਕੀ ਕਹਿੰਦੇ ਨੇ।
ਕੀ ਤੁਸੀਂ ਪਰਿਵਾਰ ਤੁਹਾ- ਤੁਸੀਂ ਤੁਸੀਂ ਫਿਰ ਇਸ ਦੇ ਉੱਤੇ ਸਰਕਾਰ ਕੇ ਕਰੇਗੀ ਇਸ ਦੇ ਬਾਰੇ?
अगर पारिवारिक सदस्य मांग करेंगे, पारिवारिक सदस्य मांग करेंगे का- कार्रवाई को लेकर, तो क्या सरकार कार्रवाई करेगी?
ਦੇਖੋ, ਉਹ ਮੈਂ ਤੁਹਾਨੂੰ ਪਹਿਲੇ ਕਿਹਾ ਹੈਗਾ, ਆਈਏ ਤੇ ਵਿਚਾਰੇ ਪੇਰੈਂਟਸ ਨੂੰ ਸਭ ਨੂੰ ਆਉਣ ਦਾ ਦੁੱਖ ਦਾ ਸਮਾਂ ਹੈਗਾ।
ਨਹੀਂ, ਜਦੋਂ ਇਸ
ਜੋ ਵੀ ਹੋਏਗਾ ਤੇ ਬੈਟਰ ਆਫ, ਦੇਖੋ ਨਾ, ਮੈਂ ਤਾਂ ਇੱਥੇ ਹੈਗਾ ਵਾਂ, ਜਦੋਂ ਵੀ ਹੋਏਗਾ ਦੇਖ ਸੁਣ ਕੇ ਕੀ ਹੈਗਾ, ਅਗਰ ਕੋਈ ਐਸੀ ਗੱਲ ਆਏਗੀ ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਏਗੀ।
ਕੀ ਤੁਹਾਡੇ ਹੈਲਥ ਮਿਨਿਸਟਰ ਨਾਲ ਤੁਸੀਂ ਇਸ ਬਾਰੇ ਗੱਲਬਾਤ ਕਰੋਗੇ ਇਸ ਦੇ ਉੱਤੇ ਇੰਜੈਕਸ਼ਨ?
ਨਹੀਂ, ਇਹ ਤਾਂ ਸਾਰਾ ਉਹਨਾਂ ਦੇ ਪੇਰੈਂਟਸ ਦੇ ਮੁਤਾਬਕ, ਉਹਨਾਂ ਦੇ ਪੇਰੈਂਟਸ ਆਉਣਗੇ, ਦੱਸਣਗੇ, ਆਪਣੀ ਗੱਲ ਰੱਖਣਗੇ, ਉਹਦੇ ਮੁਤਾਬਕ ਜੋ ਲੋੜ ਹੋਏਗੀ, ਜਿਸ ਚੀਜ਼ ਦੀ ਲੋੜ ਹੋਏਗੀ, ਆਪਾਂ ਕਰਾਂਗੇ। ਮੇਰੇ ਵੀਰੋ, ਹੁਣ ਤੇ ਦੁਖਦਾਈ।
ਕਿੱਦਾਂ ਉਹਦਾ ਪ- ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਗੱਲ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਗੱਲਬਾਤ ਹੋਈ ਹੈ, ਉਹ ਕਹਿੰਦੇ ਨੇ ਹਾਰਟ ਅਟੈਕ ਨਾਲ ਨਹੀਂ ਹੈ ਤਾਂ ਮੌਤ ਹੋ ਸਕਦੀ, ਇੰਜੈਕਸ਼ਨ ਗਲਤ ਲੱਗਣ ਕਾਰਨ ਕਿਹੜੀ ਇਹ ਮੌਤ ਹੋਈ ਹੈ।
ਹਾਂ, ਦੇਖੋ ਜੀ, ਕੋਈ ਡੈਥ ਹੁੰਦੀ ਹੈ, ਕੋਈ ਨਾ ਕੋਈ ਕਾਰਨ ਬਣਦਾ ਹੈਗਾ ਤੇ ਆਪਾਂ ਉਹਨਾਂ ਨੂੰ ਦੇਖਾਂਗੇ। ਹੁਣ ਮੈਂ ਤੇ ਇੱਥੇ ਹੈਗਾ ਵਾਂ, ਉਹਨਾਂ ਨੂੰ ਆ ਲੈਣ ਦਿੰਦੇ ਆ। ਜੋ ਵੀ ਹੋਏਗਾ, ਅਗਰ ਕੋਈ ਐਸੀ ਘਟਨਾ ਵਾਪਰੀ ਹੋਏਗੀ ਤੇ definitely we will act on that.
अच्छा भगत जी, अगर बात की जाए, पिछले दिनों Varinder Singh Ghuman ने कहा था कि वह राजनीति में आना चाहेंगे, इस बार चुनाव लड़ने को भी उन्होंने बात कही थी मीडिया के स्टेटमेंट में। तो लग रहा था कि एक यूथ जो आइकॉन था यूथ के लिए, वो इस दुनिया में नहीं है और कहीं ना कहीं अब युवाओं को जो क्योंकि उनको फॉलो करते थे, तो वो भी थोड़ा दुख।
ਦੇਖੋ, ਬੜੀ ਮੰਦਭਾਗੀ ਗੱਲ ਹੈਗੀ ਹੈ। ਮੈਂ ਤੁਹਾਨੂੰ ਪਹਿਲੇ ਵੀ ਕਿਹਾ ਹੈਗਾ ਕਿ ਇੱਥੇ ਨਾ, ਜਿੱਥੇ ਮੈਂ ਜਾ ਰਿਹਾ ਹੈਗਾ, ਤੇ ਉਹਨੇ ਅਕੈਡਮੀ ਖੋਲੀ, ਜਿਮ, ਉਹਨੇ ਜਿਮ ਖੋਲ੍ਹਿਆ ਹੈਗਾ, ਉੱਥੇ ਮੈਂ ਰੋਜ਼ ਦੇਖਦਾ ਸੀ ਸੈਂਕੜੇ ਬੱਚੇ ਯੂਥ ਆਉਂਦੇ ਸੀ। ਉਹਦਾ ਇੱਕੋ ਹੀ ਹੁੰਦਾ ਸੀ ਮਕਸਦ ਕਿ ਜਿਹੜਾ ਯੂਥ ਹੈਗਾ ਉਹਨੂੰ ਬਚਾਉਣਾ ਹੈਗਾ, ਇਹਨਾਂ ਨੂੰ ਹੈਲਦੀ ਬਣਾਉਣਾ ਹੈਗਾ ਤਾਂ ਕਿ ਸਾਡਾ ਇਹ ਭਵਿੱਖ ਹੈਗੇ ਨੇ। ਤੇ ਇਸ ਕਰਕੇ ਜੋ ਹੈ ਉਹਨਾਂ ਦੇ ਨਾਲ ਮੈਂ ਦੇਖ ਰਿਹਾ ਯੂਥ, ਸੈਂਕੜੇ ਯੂਥ ਖੜੇ ਨੇ ਬਾਹਰ, ਉਹ ਸਾਰੇ ਉਹਦੇ ਦੋਸਤ, ਭਾਈ, ਮਿੱਤਰ ਸਾਰੇ ਖੜੇ ਨੇ, ਕਿਉਂਕਿ ਉਹ ਯੂਥ ਦਾ ਬਹੁਤ ਪ੍ਰੇਮ ਕਰਦਾ ਸੀ ਔਰ ਹਮੇਸ਼ਾ ਨੇ ਯੂਥ ਦੀ ਬਿਹਤਰੀ ਲਈ, ਬੈਟਰਮੈਂਟ ਵਾਸਤੇ ਕੰਮ ਕਰ ਰਿਹਾ ਸੀ। ਇਹ ਸਾਡੇ ਸਾਰਿਆਂ ਵਾਸਤੇ, ਯੂਥ ਲਈ ਵੀ, ਸਾਡੇ ਸਾਰਿਆਂ ਵਾਸਤੇ ਦੁਖਦਾਈ ਗੱਲ ਹੈ।
पंजाब के सी एम आएंगे क्या?
देखिए, अभी डेथ हुई है उनकी, उनके बारे जो प्लानिंग किया है घर की, उनको भी नोटिस, उनको इन्फॉर्म करेंगे, जो पता चलेगा तो वो भी करेंगे डेफिनेटली।
ਤੁਹਾਡੇ ਇਸ ਬਾਰੇ ਗੱਲਬਾਤ ਹੋਈ ਹੈ ਕਿਸੇ ਨੂੰ?
ਗੱਲ ਪਤਾ ਕੀ ਹੈ,
मैंने ਹੁਣੇ ਹੈ, I will talk to C M office.
Bollywood Bollywood ਇੱਥੋਂ ਤੱਕ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹਨਾਂ ਦੀਆਂ ਫਿਲਮਾਂ ਰਿਲੀਜ਼ ਹੋਈਆਂ ਨੇ।
ਹਾਂ, ਬਹੁਤ ਜੀ ਬਹੁਤ।
ਨਾਮ ਰੋਸ਼ਨ ਕੀਤਾ।
ਇਤਨਾ ਛੋਟੇ ਥੋੜੀ ਉਮਰ ਦੇ ਵਿੱਚ ਉਹਨੇ ਇਤਨਾ ਦੁਨੀਆ ਦੇ ਵਿੱਚ ਆਪਣਾ ਦੇਸ਼ ਦਾ ਨਾਂ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ। ਸਾਨੂੰ ਤੇ ਉਹ ਬਹੁਤ ਇੱਕ ਹੀ ਵਾਸ ਇੰਟਰਨੈਸ਼ਨਲ ਸਟਾਰ ਸਾਡੇ ਕੋਲ ਅੱਜ ਖੁੱਸ ਗਿਆ ਹੈਗਾ। ਸੋ ਇਸ ਕਰਕੇ ਕਦੇ ਵੀ ਸਾਡੀ ਜਿਹੜੀ ਲਾਸ ਹੈਗਾ ਕਦੇ ਵੀ ਪੂਰਤੀ ਨਹੀਂ ਹੋ ਸਕਦੀ। Thank you very much.
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਮਹਿੰਦਰ ਭਗਤ ਦੇ ਨਾਲ, ਉਹ ਕੈਬਨਿਟ ਮੰਤਰੀ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।